ਕਲ ਯੁਗ ਤਾਰਨ ਆ ਗਏ ਬਰਮਾ ਵਿਸ਼ਨ ਮਹੇਸ਼। ਨਾਨਕ ਸ਼੍ਰੀ ਚੰਦ ਲక్ష్ਮੀ ਤਾਰ ਤਰਾ ਪਰ ਪੇਸ਼, ਤਾਰ ਤਰਾ ਪਰ ਪੇਸ਼। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕੀ ਜੈ। ਚੌਪਈ। ਮਤ ਰੋ ਮੇਰੇ ਰਾਜ ਦੁਆ ਦੁਲਾਰੇ, ਸੱਲ ਕਲੇਜੇ ਪੈਣ ਹਮਾਰੇ। ਤੂੰ ਮੇਰਾ ਚੰਨ ਚੰਨ ਸੇ ਪਿਆਰਾ, ਪਲ ਪਲ ਤੇਰਾ ਦਰਸ਼ ਨਿਹਾਰਾ। ਪਾਪਣ ਸਰੁਚੀ ਪ੍ਰਭੂ ਭੁਲਾਵੈ, ਤਰਸ ਉਸ ਕੋ ਰਤਾ ਨ ਆਵੈ। ਫੂਲ ਕੋਮਲ ਜਿਹੇ ਬਾਲ ਕੁਮਾਰੇ, ਜ਼ੁਲਮ ਕਰੇ ਭਾਰੇ ਬਦਕਾਰੇ। ਚੌਪਈ। ਤੁਮ ਹੋ ਮੇਰੇ ਪੁੱਤ ਪਿਆਰੇ, ਦੱਸਾਂ ਤੁਮੇ ਜੋ ਸਵਾਲ ਉਚਾਰੇ। ਸੁਣੋ ਪੁੱਤਰ ਮੈਂ ਤੁਝੇ ਬਤਾਵਾਂ, ਵੇਦ ਵੇਦਾਂਤ ਕਾ ਗਿਆਨ ਕਰਾਵਾਂ। ਰਾਜ ਬਖਸ਼ਾ ਖੁਦ ਬਖਸ਼ਾ ਖੁਦ ਰਾਜ ਬਖਸ਼ਦਾ ਖੁਦ ਭਗਵਾਨ, ਜਪਣਾ ਪੈਂਦਾ ਪ੍ਰਭ ਕਾ ਨਾਮ। ਗੁਰਮੰਤਰ ਕੀ ਕਰੇ ਕਮਾਈ, ਮਿਲੇ ਜਗਤ ਮੇ ਮਾਨ ਵਡਿਆਈ। ਦੋਹਰਾ। ਬ੍ਰਹਮ ਗਿਆਨ ਮਾ ਧਰੁਵ ਦੀਆ, ਚੜਾ ਨਾਮ ਕਾ ਰੰਗ। ਸੁਰ ਨਰ ਰਿਸ਼ੀ ਮੁਨਿ ਭਗਤ ਜਨ, ਰਹੇ ਪ੍ਰਭੂ ਸੇ ਮੰਗ। ਦੋਹਰਾ। ਧਰੁਵ ਨਿਰਮਲ ਸ਼ੁੱਧ ਆਤਮਾ, ਹੁਆ ਝਟ ਗਿਆਨ। ਤਿਆਗ ਸਵਾਰਥ ਜਗਤ ਕੋ, ਜੈ ਜਪਾਂ ਭਗਵਾਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਕੀਆ ਮਈਆ ਤੁਮ ਉੱਪਰ ਉਪਕਾਰ, ਪਾਸ ਜਾਵਾਂ ਜਦੇ ਕ੍ਰਿਸ਼ਨ ਮੁਰਾਰ। ਛਾਣ ਮਾਰਾਂਗਾ ਜੰਗਲ ਬੇਲਾ, ਮੈਂ ਜਾਵਾਂਗਾ ਛੁਪ ਅਕੇਲਾ। ਜਹਾਂ ਹੋਏਗਾ ਮੇਰਾ ਸ਼ਾਮ, ਢੂੰਡ ਉਸ ਕੋ ਕਰਾਂਗਾ ਰਾਮ। ਜਦੋਂ ਤੀਕ ਨਾ ਪ੍ਰਭ ਕੋ ਪਾਵਾਂ, ਵਾਪਸ ਮੁੜ ਕਰ ਘਰ ਨਾ ਆਵਾਂ। ਚੌਪਈ। ਸੁਣ ਸੁਨੀਤਾ ਮਨ ਪਛਤਾਈ, ਕਿਉ ਧਰੁਵ ਕੋ ਦੀਆ ਗਿਆਨ ਬਤਾਈ। ਰਾਣੀ ਬਦਲੀ ਝਟ ਜ਼ੁਬਾਨ, ਲੱਗੀ ਧਰੁਵ ਕੋ ਜਦੇ ਡਰਾਣ। ਤੁਮ ਹੋ ਬਾਲਕ ਅਤੀ ਨਿਧਾਨ, ਕਾਂਟੇ ਭਿਆਨਕ ਬੀਆਬਾਨ। ਮਾਸਾਹਾਰੀ ਵਹਾਂ ਸ਼ੇਰ ਬਗੇਰੇ, ਖੂਨੀ ਪੰਜੇ ਮਾਰਨ ਤੇਰੇ। ਵਿੱਚ ਬਣੀ ਸਾਥੀ ਨਾ ਬਿਨ ਵਿੱਚ ਬਣੀ ਸਾਥੀ ਨਾ ਖਾਣਾ, ਕਿਵੇਂ ਅਕੇਲੇ ਵਕਤ ਲੰਘਾਣਾ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ।
ਗਲਤੀ ਕਰੀ ਤੁਮ ਪਾਪਣੇ, ਦੀਆ ਧਰੁਵ ਕੋ ਗਿਆਨ। ਬਣਦੀ ਫਿਰੇ ਮਦਾਲਸਾ, ਨਾਹੀ ਸੜੀ ਜ਼ਬਾਨ। ਚੌਪਈ। ਪੁੱਤਰ ਮੈਂ ਤਾਂ ਬਾਤ ਛੁਪਾਈ, ਮੰਨ ਲਈ ਤੂੰ ਮਾਂ ਸਚਾਈ। ਹਮਨੇ ਤੁਮਕੋ ਝੂਠ ਅਲਾਇਆ, ਰਾਮ ਕਿਸੀ ਨਾ ਦੇਖਾ ਪਾਇਆ। ਐ ਬੇਨਾ ਬਣ ਮੈਂ ਤੁਰ ਜਾਈ, ਮਰੀ ਮਾਤਾ ਕੋ ਨਾ ਤੜਫਾਈ। ਤੇਰੇ ਪਿਤਾ ਸੇ ਰਾਜ ਦਬਾਵਾਂ, ਤੁਮਕੋ ਮਹਾਰਾਜ ਬਣਾਵਾਂ। ਚੌਪਈ। ਮਾਤ ਪਿਤਾ ਸੁਤ ਤ੍ਰਿਆ ਪਾਈ, ਫਿਰ ਦੇ ਰੇਤੇ ਝੂਠ ਬਣਾਈ। ਲੋਭ ਮੋਹ ਕਾ ਜਗਤ ਪਸਾਰਾ, ਮਤਲਬ ਪ੍ਰਸਤੀ ਝੂਠਾ ਪਿਆਰਾ। ਮਾਤਾ ਮਮਤਾ ਤੂੰ ਜਕੜਾਈ, ਫਿਰੇ ਛੁਪਾਂਦੀ ਅਸਲ ਸਚਾਈ। ਪ੍ਰਭੂ ਸਤ ਸਤ ਨਜ਼ਾਰਾ, ਘਟ ਘਟ ਬਸੇ ਪ੍ਰਾਣ ਆਧਾਰਾ। ਦੋਹਰਾ। ਬ੍ਰਹਮ ਗਿਆਨ ਉਪਦੇਸ਼ ਕਾ, ਕੀਆ ਮਾਤ ਉਪਕਾਰ। ਮੋਹ ਜਾਲ ਮੈਂ ਅਬ ਫਸੀ, ਝੂਠਾ ਕਰੇ ਪ੍ਰਚਾਰ। ਚੌਪਈ। ਰਾਜ ਛੋੜ ਮੈਂ ਬਣ ਕੋ ਜਾਣਾ, ਜਾ ਕਰ ਆਪਣਾ ਰਾਮ ਮਨਾਣਾ। ਰਾਣੀ ਤੁਮਕੋ ਪ੍ਰਭੂ ਬਣਾਇਆ, ਭੀਖ ਮੰਗਣ ਵੀ ਉਸਨੇ ਲਾਇਆ। ਕਿਰਪਾ ਕਰੀ ਤੁਮ ਪਰ ਭਗਵਾਨ, ਦਿਆ ਆਪ ਕੋ ਸੁਤ ਵਰਦਾਨ। ਅਬ ਜਬ ਆਈ ਮੇਰੀ ਵਾਰੀ, ਮਾਇਆ ਕੰਚਰੀ ਲੋਚਨ ਚਾੜੀ। ਚੌਪਈ। ਮਾਤਾ ਪਹਿਲੇ ਤੁਮ ਸੱਚ ਬੋਲੀ, ਗਿਆਨ ਕਰਾ ਸਤ ਅਬ ਤੂੰ ਡੋਲੀ। ਰਾਮ ਆਤਮਾ ਸਭਨਾ ਪਾਈ, ਸਾਰੇ ਜੀਵ ਪ੍ਰਭੂ ਪਰਛਾਈ। ਲੱਖ ਚੁਰਾਸੀ ਜੋਨੀ ਸਾਰੀ, ਉੱਪਰ ਸਭਨਾ ਨਰ ਸਰਦਾਰੀ। ਝੂਠੇ ਰਾਜਾ ਪਿਤਾ ਕਹਾਏ, ਪ੍ਰਭੂ ਪਿਤਾ ਜਮ ਸੇ ਛੁਡਵਾਏ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਦੋਹਰਾ। ਧਰੁਵ ਪਿਆਰੇ ਪੁੱਤਰਾ, ਤੂੰ ਮੇਰੀ ਜਿੰਦ ਜਾਨ। ਮਾਤੋ ਮੁਝੇ ਵਿਸਾਰਨਾ, ਤੁਮ ਹੋ ਮੇਰੇ ਪ੍ਰਾਣ। ਚੌਪਈ। ਪੁੱਤਰਾ ਮੁਸ਼ਕਲ ਤੁਮਕੋ ਪਾਇਆ, ਬਰਸ ਹਜ਼ਾਰਾਂ ਤੂੰ ਤਰਸਾਇਆ। ਰਾਜ ਭਾਗ ਮੈਂ ਦਾ ਪਰ ਲਾਤਾ, ਤੇਰੇ ਲਈ ਸਰੀਰ ਖਪਾਤਾ। ਤੁਮ ਰੋਤੇ ਕੋ ਮਸਾਂ ਬਿਰੌਂਦੀ, ਲੋਰੀ ਦੇ ਦੇ ਤੁਝੇ ਸਲਾਉਂਦੀ। ਗਿੱਲੇ ਪੈ ਪੈ ਵਕਤ ਲੰਘਾਇਆ, ਸੂਕੇ ਲਈ ਨਾ ਬਸਨ ਥੇ ਆਇਆ। ਚੌਪਈ। ਅਬ ਤੂੰ ਮਾਂ ਕੋ ਗਿਆਨ ਸਿਖਾਏ, ਮਮਤਾ ਮਾਰੀ ਕੋ ਬਿਲਕਾਏ। ਜਬ ਕਉ ਚਿੜੀ ਬੋਟ ਸਤਾਵੈ, ਚਿੜੀਆਂ ਆਕਰ ਚੁਰਮਟ ਪਾਵੈ। ਮਾਪਿਆ ਸੇ ਸੁਤ ਔਜਲ ਹੋਏ, ਪ੍ਰਾਣ ਦੇਵ ਦੇ ਮਾਪੇ ਖੋਏ। ਮੈਂ ਮਰੀ ਪੁੱਤ ਔਰ ਨ ਮਾਰੀ, ਮੇਰੀ ਦੁਨੀਆ ਮਤ ਉਜਾੜੀ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਬਸਤਰ ਕੋਰੇ ਚੜ ਗਿਆ, ਲਾਲ ਮਜੀਠੀ ਰੰਗ, ਜਾਏ ਮਿਲਾਂ ਭਗਵਾਨ ਕੋ, ਮਨ ਮੇ ਉਠੀ ਉਮੰਗ। ਦੋਹਰਾ। ਪੈ ਗਈ ਮਾਂ ਪੁੱਤ ਰਾਤ ਕੋ, ਨੀਂਦ ਰਾਣੀ ਕੋ ਆਏ। ਮਾਤਾ ਸੁਤੜੀ ਛੋੜ ਕੇ ਬਣ ਕੋ ਧਰੁਵ ਉਠ ਧਾਏ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਦੋਏ ਸੋਏ ਬਾਲ ਮਹਿਤਾਰੀ, ਕੇਰੀ ਮਾਤਾ ਨੀਂਦ ਵਿਚਾਰੀ। ਧਰੁਵ ਮਈਆ ਸੇ ਆਂਖ ਬਚਾ ਕੇ, ਛੁਪ ਗਿਆ ਜੰਗਲ ਮੇਂ ਜਾਕੇ। ਜੰਗਲ ਘੋਰ ਹਨੇਰੀ ਰਾਤੇਂ, ਕਰੇ ਖਲੋ ਕੇ ਮਨ ਸੇ ਬਾਤੇਂ। ਗਲਤੀ ਕਰੀ ਮਨ ਤੁਮ ਪਾਰੀ, ਜਾਣਾ ਨਾ ਮੈਂ ਕਹਾਂ ਮੁਰਾਰੀ। ਚੌਪਈ। ਉੱਪਰ ਮਾਂਝਾ ਪਲਕ ਉਠਾਈ, ਦੀਆ ਧਰੁਵ ਨਾ ਕਹੀਂ ਦਿਖਾਈ। ਇਧਰ ਉਧਰ ਲੱਭਣ ਜਾਵੈ, ਉੱਚੀ ਉੱਚੀ ਰੌਲਾ ਪਾਵੈ। ਕੋਨਾ ਕੋਨਾ ਰਾਣੀ ਛਾਣਾ, ਵਰਤ ਗਿਆ ਸ੍ਰੀ ਪ੍ਰਭੂ ਕਾ ਭਾਣਾ। ਛਾਤੀ ਪੀੜ ਬਾਵਰੀ ਹੋਈ, ਬਾਲ ਖਲਾਰ ਫਿਰੇ ਅਧਮੋਈ। ਚੌਪਈ। ਪੁੱਤ ਬਜੋਗ ਮਾਤਾ ਹਮਾਰੇ, ਹੋਇਆ ਮੈਥੋਂ ਦੁਖੀ ਦੁਲਾਰੇ। ਮੈਂ ਅਭਾਗਣ ਪੜਤ ਪੜਾਈ, ਤਾਹੀ ਪੁੱਤ ਜੁਦਾਈ ਪਾਈ। ਆਪੇ ਪਾਪ ਕੁਹਾੜਾ ਮਾਰਾ, ਸੱਤ ਬੋਲ ਫਿਰ ਝੂਠ ਉਚਾਰਾ। ਪਾਸ ਮਾਇਆ ਕੇ ਪੁੱਤਰ ਆ ਜਾ, ਤਬ ਤੇ ਅਗਨ ਸੀਨੇ ਠੰਡ ਪਾ ਜਾ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਦਾਸ ਦਾਸੀਓ ਜਲਦੀ ਆਓ, ਮੇਰੇ ਧਰੁਵ ਕੋ ਢੂੰਡ ਲਿਆਓ। ਰਾਤ ਸ਼ਸ਼ੀ ਕੋ ਸੁਖ ਰੰਗ ਲਾਏ, ਮੇਰੇ ਧਰੁਵ ਕਾ ਪਤਾ ਬਤਾਏ। ਚਾਂਦ ਰਾਤ ਕੋ ਡਿਊਟੀ ਤੇਰੀ, ਹੱਲ ਕਰੋ ਤੁਮ ਮੁਸ਼ਕਲ ਮੇਰੀ। ਪੇੜ ਫੂਲ ਤੁਮ ਕੋਈ ਬਤਾਈਏ, ਰੂਠੇ ਸੁਤ ਕੋ ਜਾਏ ਮਨਾਈਏ। ਚੌਪਈ। ਆਣ ਰਬੀ ਨੇ ਦਈ ਦਿਖਾਈ, ਰਾਣੀ ਬੈਠੀ ਹੋਸ਼ ਗਵਾਈ। ਨੌਕਰ ਬਾਹੋ ਦਾਹੀ ਆਵੇ, ਰਾਜਨ ਕੋ ਜਾ ਹਾਲ ਸੁਣਾਵੈ। ਰਾਜਨ ਸੁਣ ਕਰ ਦੌੜਾ ਗਾਇਆ, ਸਭ ਨਫਰੋਂ ਕੋ ਹੁਕਮ ਲਗਾਇਆ। ਜਿੱਥੇ ਕਿੱਥੇ ਧਰੁਵ ਕੋ ਲਿਆਏ, ਆਣ ਇਨਾਮ ਆਪਣਾ ਪਾਏ। ਚੌਪਈ। ਗਲੀ ਮੁਹੱਲੇ ਸ਼ਹਿਰ ਤਬੇਲੇ, ਢੂੰਡ ਲਏ ਸਭ ਜੰਗਲ ਬੇਲੇ। ਨਾਹੀ ਧਰੁਵ ਕਹੀਂ ਵੀ ਥਿਆਇਆ, ਸੋਚਣ ਸ਼ੇਰ ਬਗੇਰੇ ਖਾਇਆ। ਥੱਕ ਕਰ ਸਭੀ ਬਹਿ ਜਾਵੈ, ਰਾਣੀ ਕੋ ਵੀ ਤੀਰ ਤਰਾਵੈ। ਮਾਤਾ ਪੱਲੇ ਰੋਣਾ ਪੈ ਗਿਆ, ਜਿੰਦ ਖੋਸ ਕੇ ਪੁੱਤਰ ਲੈ ਗਿਆ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਰੈਣ ਗਈ ਤਾਰੇ ਛਟੇ, ਉਦੈ ਹੋ ਗਿਆ ਭਾਨ। ਘੋਰ ਜੰਗਲ ਮੇਂ ਧਰੁਵ ਫਿਰੇ, ਢੂੰਡ ਰਗਾ ਭਗਵਾਨ। ਚੌਪਈ। ਹੋਈ ਬਤੀਤ ਅੰਧੇਰੀ ਰਾਤ, ਨਿਕਲਾ ਰਵੀ ਹੋਈ ਪ੍ਰਭਾਤ।
ਬਨ ਬਿਰਾਨ ਅਤੀ ਸੁਨਸਾਨ, ਰਾਮ ਢੂੰਡਤਾ ਬਾਲ ਨਿਧਾਨ। ਦਿਸੇ ਬੰਦਾ ਨਾ ਕਿਸੇ ਜਾਣੂ, ਮਿਲੇ ਪ੍ਰਭੂ ਜੇ ਕਿਵੇਂ ਸਿਆਣੂ। ਜਾਣਾ ਨਾਹੀ ਰਾਮ ਟਿਕਾਣਾ, ਹਮੇ ਗਿਆਨ ਨਾ ਜਾਪ ਜਪਾਣਾ। ਚੌਪਈ। ਰਾਮ ਹਿਰਦੇ ਮੈਂ ਪੜ ਕੇ ਸੋਹਲੇ, ਪ੍ਰਭੂ ਸਿੰਘਾਸਣ ਖਾਏ ਡੋਲੇ। ਨਾਰਦ ਰਿਸ਼ੀ ਤੁਰੰਤ ਬੁਲਾਏ, ਧਰੁਵ ਬਾਲਕ ਕੋ ਜਾ ਸਮਝਾਏ। ਮਾਤ ਲੋਕ ਮੈਂ ਜਲਦੀ ਜਾਵੈ, ਜਾ ਕੈ ਧਰੁਵ ਕੋ ਗਿਆਨ ਕਰਾਵੈ। ਟਾਲ ਪਾਏ ਰਿਸ਼ੀ ਆਸਣ ਲਾਏ, ਬਾਲਕ ਧਰੁਵ ਕੋ ਦਰਸ਼ ਦਿਖਾਏ। ਦੋਹਰਾ। ਭਗਮਾ ਪੇਖ ਸਾਧੂ ਮਿਲੇ, ਪਿਆ ਭਲੇਖਾ ਰਾਮ। ਪਾਵ ਸਰੋਜ ਕਰ ਜੋਰ ਕਰ, ਧਰੁਵ ਕਰੀ ਪ੍ਰਣਾਮ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਨਮੋ ਨਰਾਇਣ ਧਰੁਵ ਬੁਲਾਈ, ਸੋਚਾ ਮਿਲੇਗਾ ਯਾਦੋ ਰਾਈ। ਕਹੇ ਨਾਰਦ ਕਿਆ ਨਾਮ ਤੁਮਾਰਾ, ਫਿਰੇ ਬਾਲ ਬਣ ਮਾਰਾ ਮਾਰਾ। ਮਾਤ ਪਿਤਾ ਤੁਮ ਕਿਸਕੇ ਜਾਏ, ਕਿਆ ਪ੍ਰਯੋਜਨ ਬਣ ਮੇ ਆਏ। ਮਾਤ ਪਿਤਾ ਸੇ ਹੋਏ ਨਾਰਾਜ਼, ਤਾਈਓ ਕਰ ਸੇ ਆਏ ਭਾਜ। ਚੌਪਈ। ਪਿਤਾ ਉਤਾਨ ਸੁਨੀਤਾ ਮਾਤੇ, ਹਮੇਂ ਪਿਆਰ ਸੇ ਧਰੁਵ ਬੁਲਾਤੇ। ਦੂਸਰ ਸ਼ਾਦੀ ਪਿਤਾ ਕਰਾਈ, ਸੁਰੁਚੀ ਮਮਤ ਰੇਈ ਆਈ। ਮਹਾਰਾਣੀ ਕੋ ਕਰੋ ਕਢਾਏ, ਪਿਤਾ ਮਹਾਰਾਜ ਗੁਲਾਮ ਬਣਾਏ। ਗਿਆਨ ਮਈਆ ਨੇ ਹਮੇਂ ਕਰਾਤਾ, ਰਾਜ ਭਾਗ ਸਭ ਹਾਥ ਵਿਧਾਤਾ। ਹਮੇਂ ਬਤਾਵੋ ਰਾਮ ਟਿਕਾਣਾ, ਹਰਿ ਚਰਨੋਂ ਮੇਂ ਹਮਨੇ ਜਾਣਾ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਮਾਤ ਸੁਨੀਤਾ ਨੇ ਹਮੇਂ ਦਿਆ ਸਤ ਗਿਆਨ, ਰਾਜ ਭਾਗ ਤੇ ਮਾਨ ਸੁਖ ਹਾਥ ਸਭੀ ਭਗਵਾਨ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਚੌਪਈ। ਬਾਬਾ ਵਾਪਸ ਨਾ ਕਰ ਜਾਣਾ, ਦੱਸੋ ਹਮਕੋ ਪ੍ਰਭੂ ਟਿਕਾਣਾ। ਨਾਮ ਜਪਣ ਤੇ ਰਾਮ ਮਨਾਵਾ, ਰਾਜ ਮਾਨ ਉਸੀ ਤੇ ਪਾਵਾ। ਮਾਤ ਪਿਤਾ ਮਿਥਿਆ ਸੰਸਾਰ, ਝੂਠੀ ਮਮਤਾ ਝੂਠਾ ਪਿਆਰ। ਨਾਲ ਨਰਾਇਣ ਮੇਲ ਕਰਾਵੋ, ਕਹਾਂ ਟਿਕਾਣਾ ਪਤਾ ਬਤਾਵੋ। ਚੌਪਈ। ਨਾਰਦ ਕਹੇ ਤੁਮ ਬਾਲ ਨਿਦਾਨ, ਆਠ ਵਰਸ ਸੇ ਮਿਲਤਾ ਨਾਮ। ਤੀਨ ਸਾਲ ਜਬ ਹੋਏ ਬਤੀਤ, ਤਭੀ ਹੋਵਣਾ ਜਗ ਉਪਵੀਤ। ਫਿਰ ਨਾਮ ਕੇ ਹੋ ਅਧਿਕਾਰੀ, ਤਭੀ ਮਿਲੇਂਗੇ ਰਾਮ ਮੁਰਾਰੀ। ਚੱਲ ਰਾਜ ਕੇ ਰਸਤੇ ਪਾਵਾਂ, ਜਾ ਮੈਂ ਆਪ ਛੋੜ ਕਰ ਆਵਾਂ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਜਨਮ ਮਰਨ ਸੇ ਪਰੇ ਹੈ ਪਰਉਪਕਾਰੀ ਸੰਤ, ਕਰਮ ਕਾਂਡ ਸੇ ਨਾ ਮਿਲੇ, ਚਤੁਰਭੁਜੀ ਰਮਾਕੰਤ। ਚੌਪਈ। ਤੁਮਰੀ ਮਰਜ਼ੀ ਮਤ ਬਤਾਨਾ, ਪਰ ਮੈਂ ਵਾਪਸ ਘਰ ਨਹੀਂ ਜਾਣਾ। ਕਰਮ ਕਾਂਡ ਮੇ ਨਾ ਹਮੇਂ ਪਾਏ, ਤੀਨ ਗੁਣਾ ਸੇ ਮੁਕਤ ਕਰਾਏ। ਤੀਨ ਬਰਸ ਕਬ ਹੁਏ ਬਤੀਤ, ਪਲ ਭਰ ਕਰਤ ਨ ਮੌਤ ਉਡੀਕ। ਤੀਨ ਗੁਣਾ ਕਾ ਤੀਆ ਲਾਣਾ, ਰਾਮ ਨਾਮ ਕਾ ਏਕਾ ਜਾਣਾ। ਚੌਪਈ। ਏਕਾ ਤੀਆ ਤੇਰਾ ਹੋਏ, ਤੂੰ ਤੂੰ ਮੈਂ ਮੈਂ ਰਹੀ ਨ ਕੋਏ। ਗੁਰਮੰਤਰ ਸੇ ਹੀਣ ਪਰਾਣੀ, ਜਮ ਦੂਤਾਂ ਰੂਹ ਖੋਸ ਲਜਾਣੀ। ਚਿੱਤਰ ਗੁਪਤ ਜਬ ਕਰੇ ਹਿਸਾਬ, ਦੇਣਾ ਪਵੇ ਪਾਪ ਪੁੰਨ ਜਵਾਬ। ਗੁਰ ਬਿਨਾ ਹੋਏ ਜਨਮ ਅਧੂਰਾ, ਜੀ ਮਲਾਏ ਹਰੀ ਗੁਰ ਪੂਰਾ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਬਾਤਾਂ ਸੁਣ ਕਰ ਸੱਚੀਆਂ, ਨਾਰਦ ਹੁਏ ਹੈਰਾਨ। ਆ ਬਤਾਵਾਂ ਪੁੱਤਰਾ, ਨਾਮ ਸ਼ਬਦ ਭਗਵਾਨ। ਚੌਪਈ। ਵੇਦ ਵੇਦਾਂਤ ਕੀ ਬਾਤਾਂ ਸੁਣੀਆਂ, ਆਵਤ ਨਾਹੀ ਰਿਸ਼ੀਆਂ ਮੁਨੀਆਂ। ਏਕਾ ਤੀਆ ਕੌਣ ਸਿਖਾਏ, ਕਰਮ ਕਾਂਡ ਨਾ ਪਾਠ ਪੜਾਏ। ਬਾਲ ਹਠੀ ਨਾ ਵਾਪਸ ਜਾਏ, ਦੇਖ ਲਿਆ ਹਮਨੇ ਅਜਮਾਏ। ਹਰੀ ਨਾਮ ਕਾ ਜਾਪ ਜਪਾਵਾਂ, ਪਦਵੀ ਧਰੁਵ ਧਰੁਵ ਦਿਖਾਵਾਂ। ਚੌਪਈ। ਬੇਟਾ ਧਰੁਵ ਤੂੰ ਕਰ ਇਸ਼ਨਾਨ, ਦੇਵਾਂ ਤੁਮਕੋ ਨਾਮ ਗਿਆਨ। ਚਤੁਰਭੁਜੀ ਕੋ ਹਿਰਦੇ ਵਸਾਈ, ਬਾਰਾਂ ਅਕਸ਼ਰ ਮੰਤ ਜਪਾਈ। ਇੜਾ ਪਿੰਗਲਾ ਸੁਖਮਣ ਨਾੜੀ, ਸ਼ਬਦ ਸੋਹੰ ਦਸਵੇਂ ਚਾੜੀ। ਨਾਮ ਜਾਪ ਕਰੀ ਅਭਿਆਸ, ਬੈਰਾਗ ਸਮਤਾ ਮੰਜ਼ਲ ਪਾਸ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਹਿਰਦੇ ਨਾਮ ਬਸਾ ਦਿਆ, ਜੁਗਤੀ ਰਿਸ਼ੀ ਬਤਾਏ। ਓਮ ਸੋਹੰ ਜਪ ਕਰ ਰਹਾ, ਆਸਣ ਵੀਰ ਲਗਾਏ। ਚੌਪਈ। ਰਾਮ ਕਾਰ ਚੌਗਿਰਦੇ ਲਾਈ, ਜਾਪ ਜਪਤ ਵਿਧੀ ਸਭੀ ਬਤਾਈ। ਆਸਣ ਵੀਰ ਸਮਾਧ ਲਗਾਣੀ, ਉਪਰ ਨਾਕ ਦ੍ਰਿਸ਼ਟੀ ਪਾਣੀ। ਝੱਖੜ ਝਾਂਗੀ ਜੋ ਵੀ ਆਏ, ਤੁਮ ਨਾ ਰਤਾ ਮਨ ਡੁਲਾਏ। ਸ਼ੇਰ ਬਗੇਰੇ ਮਾਸਾਹਾਰੀ, ਮਾਰਨ ਗਜ ਆਕੇ ਕਿਲਕਾਰੀ। ਚੌਪਈ। ਮੀਤ ਹੋਣ ਜੀਵ ਅੰਗਲੀ ਤੇਰੇ, ਆਕਰ ਬੈਠਣ ਚਾਰ ਚਪੇਰੇ। ਮੋਮੋ ਠਗਣੀਆਂ ਪੇਖ ਬਟਾਏ, ਆਣ ਸਮਾਧੀ ਭੰਗ ਕਰਾਏ। ਮਾਤ ਪਿਤਾ ਕੀ ਸ਼ਕਲ ਬਣਾਵੈ, ਮੋਹ ਮਮਤਾ ਜਾਲ ਵਿਛਾਵੈ। ਦੇਵ ਪਛਰਾ ਨਾਚ ਦਿਖਾਵੈ, ਭਗਤੀ ਭੰਗ ਕਾ ਯਤਨ ਕਰਾਵੈ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਨਾਰਦ ਔਰ ਕਸੌਟੀ ਲਾਈ, ਭਗਤੀ ਨਿਸ਼ਠਾ ਦ੍ਰਿੜ ਕਰਾਈ। ਪ੍ਰਥਮ ਮਾਸ ਵਿਚਾਰੇ ਬਾਣੀ, ਨਾਮ ਜਾਪ ਅਭਿਆਸ ਕਰਾਣੀ। ਮਾਸ ਦੂਸਰੇ ਦੂਧਾ ਧਾਰੀ, ਖੋੜਸ ਕਰਮ ਕਰੇ ਉਪਚਾਰੀ। ਮਾਸ ਤੀਸਰੇ ਪੌਣਾ ਹਾਰੀ, ਸੋ ਸੁਕੁਣ ਦਸਵੇਂ ਚਾੜੀ। ਚੌਪਈ। ਚਤਰ ਮਾਸ ਮੇ ਦਸਵੇਂ ਦੁਆਰੇ, ਜਪ ਜਪਾ ਕਰਨ ਖਿਲਾਰੇ। ਉਦੋਂ ਤੀਕ ਨਾ ਧਿਆਨ ਹਟਾਏ, ਜਦੋਂ ਤੀਕ ਰਮਕਾਂਤ ਨ ਆਏ।
ਸੰਖ ਚੱਕਰ ਗਦਾ ਪਦਮ ਕੇ ਧਾਰੀ, ਸਾਂਵਲ ਸੁੰਦਰ ਸ਼ਕਲ ਮੁਰਾਰੀ। ਹਰੀ ਮੂਰਤ ਮਨ ਬੀਚ ਬਿਠਾਈ, ਸਹਸਤਰ ਚੱਕਰ ਮੇਂ ਸੁਰਤ ਟਿਕਾਈ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਪ੍ਰਭ ਕੀ ਭਗਤੀ ਧਰੁਵ ਕਰੇ, ਨਾਰਦ ਕੇ ਉਪਦੇਸ਼। ਹਾਲ ਕਰੇ ਰਿਸ਼ੀ ਬਾਲ ਦਾ, ਪਹੁੰਚ ਸੁਨੀਤਾ ਦੇ। ਹਾਲ ਕਹੇ ਰਿਸ਼ੀ ਬਾਲ ਦਾ, ਪਹੁੰਚ ਸੁਨੀਤਾ ਦੇਸ਼। ਚੌਪਈ। ਦੇਵ ਰਿਸ਼ੀ ਨੇ ਚਾਲੇ ਪਾਏ, ਪਾਸ ਸੁਨੀਤਾ ਰਾਣੀ ਆਏ। ਉਤਾਨਪਾਦ ਕੋ ਪਾਸ ਬੁਲਾਵੈ, ਦੋਹਾਂ ਕੋ ਨਾਰਦ ਸਮਝਾਵੈ। ਭਾਗਾਂ ਵਾਲੀ ਹੋ ਤੁਮ ਰਾਣੀ, ਪੁੱਤਰ ਤੇਰਾ ਬ੍ਰਹਮ ਗਿਆਨੀ। ਮਾਤ ਪਿਤਾ ਦੋਇ ਬਣ ਮੇ ਆਇਓ, ਭਗਤ ਧਰੁਵ ਸੁ ਦਰਸ਼ਨ ਪਾਇਓ। ਚੌਪਈ। ਰਾਜਾ ਰਾਣੀ ਦੋਨੋਂ ਆਏ, ਆਣ ਪੁੱਤਰ ਕੇ ਦਰਸ਼ਨ ਪਾਏ। ਮਾਤ ਪਿਤਾ ਨੇ ਖੁਸ਼ੀ ਮਨਾਈ, ਚਿੰਤਾ ਸਾਰੀ ਮਨੋਂ ਭੁਲਾਈ। ਨੌਕਰ ਚਾਕਰ ਸਾਥ ਜੋ ਆਵੇ, ਜੰਗਲ ਵੇਲਾ ਸਾਫ ਕਰਾਵੈ। ਰਾਜਾ ਰਾਣੀ ਦੇਸ਼ ਪਧਾਰੇ, ਦੇਣ ਵਧਾਈਆਂ ਲੋਕੀ ਸਾਰੇ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਕਰੇ ਕਠੋਰ ਤਪੱਸਿਆ, ਪਾਂਚ ਬੀਤ ਗਏ ਮਾਸ। ਤੀਨ ਲੋਕ ਸੇ ਤੇਜ ਕਾ, ਹੁਆ ਦਿਵ ਪ੍ਰਕਾਸ਼। ਦੋਹਰਾ। ਤੇਤੀ ਕੋਟੀ ਦੇਵਤਾ ਗਏ ਵਿਕੁੰਠ ਧਾਮ। ਤੇਜ ਧਰੁਵ ਧਰਾ ਜਲ ਰਹੀ, ਦੇਹੋ ਦਰਸ਼ ਭਗਵਾਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਦੇਵ ਕਹਿਣ ਜਾ ਪ੍ਰਭੂ ਦੁਆਰੇ, ਸੁਤ ਸੁਨੀਤਾ ਭਗਤ ਤੁਮਾਰੇ। ਦੇਵ ਰਿਸ਼ੀ ਉਸੇ ਸਿੱਖ ਬਣਾਇਆ, ਬਾਰਾਂ ਅਕਸ਼ਰ ਮੰਤਰ ਜਪਾਇਆ। ਤਪ ਕਰਨ ਕੀ ਯੁਕਤ ਸਿਖਾਈ, ਸ਼ਬਦ ਸੁਰਤ ਕੁੰਡਲੀ ਸੁਰਝਾਈ। ਬੈਠਾ ਰਹਿ ਮੈਂ ਦੁਆਰੇ ਜਾ ਕੇ, ਦਰਸ਼ ਦੇਹੋ ਪ੍ਰਭੂ ਤੁਰ ਕੋ ਧਰੁਵ ਕੋ ਆਕੇ। ਚੌਪਈ। ਹੋਏ ਤਬ ਸੇ ਖੁਸ਼ ਭਗਵਾਨ, ਤੀਨ ਦੇਵ ਬਣ ਪਹੁੰਚੇ ਆਣ। ਕਿੰਨਰ ਜਗ ਗੰਧਰਵ ਪਧਾਰੇ, ਹਾ ਹਾ ਹੂ ਰਾਗ ਉਚਾਰੇ। ਅਗਨ ਗੁਰੂ ਜਮ ਬਾਯੂ ਆਏ, ਇੰਦ ਇੰਦਰਾਣੀ ਸਾਥ ਲੈ ਆਏ। ਰਮਾ ਵਿਦਾਤਰੀ ਉਮਾ ਆਵੇ, ਦੇਵ ਬਸ਼ਰਾ ਨਿਰਤ ਦਿਖਾਵੈ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਮਹਾਰਿਸ਼ੀ ਬ੍ਰਹਮ ਰਿਸ਼ੀ ਪਧਾਰੇ, ਵੇਦ ਰਚਾ ਵੇਦਾਂਤ ਉਚਾਰੇ। ਬਸੁ ਰੁਦਰ ਮੂਸਕ ਸਵਾਰੇ, ਕਾਤਰਿਕ ਤੇ ਸਨਕਾਦਿਕ ਚਾਰੇ। ਪਰਮਹੰਸ ਸੰਨਿਆਸ ਉਦਾਸੀ, ਆਏ ਜੋਗੀ ਬਣ ਬਣ ਵਾਸੀ। ਧੰਨੋ ਧਰੁਵ ਤੰਤੂ ਗੁਰੂ ਤੁਮਾਰੇ, ਧੰਨ ਨਰਾਇਣ ਤਨ ਮਾਤ ਪਿਆਰੇ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ।
ਦੇਣ ਲਗੇ ਪ੍ਰਭੂ ਜੀ ਵਰਦਾਨ, ਨੇਤਰ ਖੋਲ ਕਹਿਣ ਭਗਵਾਨ। ਫਿਰ ਹਰੀ ਆਵਾਜ਼ ਲਗਾਈ, ਬੈਠਾ ਧਰੁਵ ਸੁਆਸ ਚੜਾਈ। ਸਾਂਵਲ ਮੂਰਤ ਮਨੋਂ ਘਟਾਈ, ਬਾਗਰ ਸ਼ਕਲ ਉਹੀ ਦਿਖਿਆ ਦਿਖਲਾਈ। ਦਰਸ਼ਨ ਦੀਏ ਦਿਵ ਭਗਵਾਨ, ਕਹਿਣ ਬੱਚਾ ਮੰਗੋ ਵਰਦਾਨ। ਚੌਪਈ। ਪ੍ਰਭੂ ਚਰਨਨ ਧਰੁਵ ਸੀਸ ਨਿਵਾਵੇ, ਹਾਥ ਜੋੜ ਬਿਨਤੀ ਫਰਮਾਵੇ। ਦਰਸ਼ ਪਰਸ਼ ਮੈਂ ਹੁਆ ਨਿਹਾਲ, ਮੈਂ ਮੈਂ ਬਾਲਾ ਖਤਮ ਸਵਾਲ। ਹਮ ਨਾ ਪ੍ਰਭੂ ਕੋਈ ਪੜੀ ਪੜਾਈ, ਕੈਸੇ ਕਰਾਂ ਤੁਮਰੀ ਵਡਿਆਈ। ਧਰੁਵ ਮੁਖ ਸੇ ਪ੍ਰਭ ਸੰਖ ਲਗਾਵੈ, ਚੌਦਾਂ ਵਿਦਿਆ ਗਿਆਨ ਕਰਾਵੈ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਭਗਤ ਧਰੁਵ ਕੇ ਮੁਖ ਕੋ ਸੰਖ ਸ਼ਿਆਮ ਲਗਾਨ, ਵਿਦਿਆ ਚੌਦਾਂ ਪੜ ਗਏ ਹਰੀ ਸਤੋਤਰ ਗਾਨ। ਚੌਪਈ। ਓਮ ਹਰੀ ਨਾਰਾਇਣ ਅਕਾਰੇ, ਤੁਰ ਪਰਮੇਸ਼ਰ ਵਸ਼ਟਕਾਰੇ। ਭੂਰਵ ਸਭ ਵਿਸ਼ਨੂੰ ਜਾਣ, ਪੂਤ ਆਤਮਾ ਵਰਤਮਾਨ। ਪੂਤ ਨਿਰਤ ਪੂ ਬ੍ਰਿਤਪਾਲ, ਪੂਤ ਬਾਵਨ ਪੂਤ ਆਤਮਾ ਦਿਆਲ। ਅੱਬੇ ਭਾਵੈ ਮਸਕਾਨ ਮਕਤਾਨਾ, ਗਰੜ ਧਵਜ ਖੇਤਰਿਗਿਆ ਜਾਨਾ। ਸਾਮਲ ਸੁੰਦਰ ਰੂਪ ਲਖਾਨਾ, ਓਮ ਨਮੋ ਭਗਵਤੇ ਭਗਵਾਨਾ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਪੁਰਸ਼ ਪ੍ਰਧਾਨ ਜੋਗ ਬਿੰਦ ਨੇਤਾ, ਨਰਸਿੰਘ ਜੋਗ ਬ੍ਰਹਮ ਕਾ ਵੇਤਾ। ਪੁਰਸ਼ੋਤਮ ਕੇਸ਼ੋ ਸ਼੍ਰੀਮਾਨੇ, ਸ਼ਿਵ ਸਥਾਨੂ ਸਰਬ ਸਮਾਨੇ। ਭੂਤ ਆਦ ਭਾਵਨ ਸੰਭੈ ਸੁਆਮੀ, ਨਿਧੀ ਖਿਐ ਪ੍ਰਭੂ ਈਸ਼ਰ ਨਾਮੀ। ਆਇ ਸਵਯੰ ਅੰਬੂ ਸ਼ੰਭੂ, ਪੁਰਸਕਾਰ ਸਮਾ ਸਬਨ ਕੰਬੂ। ਸੰਖ ਚੱਕਰ ਸਦਾ ਪਦਮ ਮਹਾਨਾ, ਓਮ ਨਮੋ ਭਗਵਤੇ ਭਗਵਾਨਾ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਧਾਤੂ ਰੁਤਮ ਪ੍ਰੇਮਯ ਧਾਤਾ, ਰਿਸ਼ੀਕੇਸ਼ ਪਦਮਨਾ ਵਿਧਾਤਾ। ਅਮ ਪ੍ਰਭੂ ਮਨ ਵਿਸ਼ਵਕਰਮਾ, ਅਰਥ ਬਿਓ ਧਰੁਵ ਅਗਰਹਾ ਧਰਮਾ। ਸ਼ਾਸ਼ਵਤ ਲੋਹਿਤਾਕਸ਼ ਡਰਾਵੈ, ਕ੍ਰਿਸ਼ਨ ਕੁੰਭ ਧਾਮ ਕਹਿਲਾਵੇ। ਪਵਿੱਤਰਤਾ ਪ੍ਰਭੂਤੀ ਨਿਸ਼ਾਨੇ, ਪ੍ਰਜਾਪਤੀ ਪ੍ਰਣਾਦ ਪੁਰਾਣੇ। ਅੰਤਰਯਾਮੀ ਰਾਮ ਸ਼ਿਆਮ, ਓਮ ਨਮੋ ਭਗਵਤੇ ਭਗਵਾਨ। ਚੌਪਈ। ਹਿਰਣੈ ਗਰਭ ਬਿਆਲ ਸਰੇਸ਼ਟ, ਸਰਬਦਰਸ ਪ੍ਰਤੇਜੇਸ਼ਟ। ਅਜ ਸਰਵੇਸ਼ਰ ਸਿੱਧ ਮਹਾਨ, ਸਰਬਾਦਿ ਸਿੱਧੀ ਅਚੁੱਤ ਕਾਨ। ਅਮੇ ਆਤਮਾ ਬਸੂ ਮਨ ਹਰੀ, ਵ੍ਰਿਸ਼ਾ ਕਪੀ ਬਸੂ ਸਤ ਕਰੀ। ਸਰਬ ਯੋਗ ਮਿਨੀ ਪਾਰ ਬ੍ਰਹਮ, ਅਜੈ ਅਭੈ ਨਿਰੰਜਨ ਕਰਮ। ਕਰਤਾ ਰਸ ਚਰਨਾਮਿਤ ਪਾਨ, ਓਮ ਨਮੋ ਭਗਵਤੇ ਭਗਵਾਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ।
ਮਧੂਸੂਦਨ ਬਿਕਰਮੀ ਕਰਮ, ਮੇਧਾਵੀ ਧਨਵੀ ਬਿਕਰਮ ਸ਼ਰਮ, ਅਨੁਤਮ ਦਰਾ ਤਰਸ ਕ੍ਰਿਤੀ, ਕ੍ਰਿਤਿਗਿਆ ਆਤਮਦੇਵ ਨੀਤੀ। ਪਰਜਾ ਭਵ ਸ਼ਰਨ ਮੈਂ ਸ਼ਰੇਸ਼, ਵਿਸ਼ਵ ਵਰੇਤਾ ਈਸ਼ ਵਿਸ਼ੇਸ਼। ਹਰੀ ਚਰਨ ਸਦਾ ਰਹੇ ਧਿਆਨ, ਓਮ ਨਮੋ ਭਗਵਤੇ ਭਗਵਾਨ। ਚੌਪਈ। ਜੈ ਸਰਵੇਸ਼ਰ ਨਮੋ ਨਾਰਾਇਣ, ਜੈ ਪਰਮੇਸ਼ਰ ਨਮੋ ਨਾਰਾਇਣ, ਜੈ ਸ਼੍ਰੀ ਚੰਦਰ। ਜੈ ਕਿਰਪਾਲੂ ਨਮੋ ਨਾਰਾਇਣ, ਜੈ ਹੋ ਦਿਆਲੂ ਨਮੋ ਨਾਰਾਇਣ, ਜੈ ਸ਼੍ਰੀ ਚੰਦਰ। ਜੈ ਰਮਕੰਤ ਨਮੋ ਨਾਰਾਇਣ, ਜੈ ਬੇਅੰਤ ਨਮੋ ਨਾਰਾਇਣ, ਜੈ ਬੇਸਰੂਪੰ ਨਮੋ ਨਾਰਾਇਣ, ਜੈ ਸਤ ਸਰੂਪੰ ਨਮੋ ਨਾਰਾਇਣ। ਪੰਕਜ ਪਾਦ ਪ੍ਰਭੂ ਕੋਟ ਪ੍ਰਣਾਮ, ਓਮ ਨਮੋ ਭਗਵਤੇ ਭਗਵਾਨ ਤੁਭਿ ਨਮਾਮੀ। ਚੌਪਈ। ਪ੍ਰਭੂ ਭਗਤ ਕੋ ਕੰਠ ਲਗਾਨ, ਅਜੈ ਅਵੈ ਦਿਆ ਵਰਦਾਨ। ਬੱਤੀ ਸਹਸ ਬਰਸ ਕਾ ਰਾਜੇ, ਜੁਗਾ ਜੰਤਰ ਉਮਰ ਦਰਾਜੇ। ਮੋਕਸ਼ ਤੋਂ ਵੀ ਕਰਤਾ ਪਾਰੇ, ਹੁਆ ਅਟਲ ਮੇਰੇ ਦਰਬਾਰੇ। ਚਾਰ ਪਦਾਰਥ ਦੇ ਭਗਵਾਨ, ਹੋ ਗਏ ਬਣਸੇ ਅੰਤਰ ਧਿਆਨ। ਚੌਪਈ। ਰਾਜਾ ਰਾਣੀ ਦੋਨੋਂ ਆਏ, ਸਭਨਾ ਹਰ ਕੇ ਦਰਸ਼ਨ ਪਾਏ। ਆਦਰ ਸਹਿਤ ਸਾਥ ਲਜਾਵੈ, ਰਾਜ ਸਿੰਘਾਸਣ ਪ੍ਰਭੂ ਬਤਾਵੈ। ਬੱਤੀ ਸਹਸ ਬਰਸ ਬਿਤਾਏ, ਬਾਅਦ ਪ੍ਰਭੂ ਕੇ ਚਰਣੀ ਜਾਏ। ਅਟਲ ਪਦਵੀ ਤੁਮਨੇ ਪਾਈ, ਕਥਾ ਸੰਪੂਰਨ ਜਤੀ ਕਰਾਈ। ਧੰਨ ਪ੍ਰਭੂ ਤਨ ਭਗਤ ਤੁਮਾਰੇ, ਧੰਨ ਸ੍ਰੀ ਚੰਦਰ ਧੰਨ ਪੁਰਾਰੇ। ਬਾਬਾ ਸ੍ਰੀ ਚੰਦਰ ਕੀ ਜੈ। ਕਵਿਤ। ਪ੍ਰਯਾਗਰਾਜ ਧਾਮ ਤ੍ਰਿਵੇਣੀ ਘਾਟ ਕੁੰਭ ਮੇਲਾ, ਗੰਗਾ ਤੀਰ ਤੂਣਾ ਸ੍ਰੀ ਚੰਦਰ ਲਗਾਇਆ ਹੈ। ਸੰਤ ਤੇ ਮਹੰਤ ਪੰਥ ਜੋਗੀ ਤੇ ਸ੍ਰੀ ਮਹੰਤ, ਸ਼ਾਹੀਆਂ ਦੀ ਰੌਣਕ ਕੋ ਨਾ ਗਿਆ ਵਧਾਇਆ ਹੈ। ਚਲੇ ਦਾਨ ਸੇ ਭੰਡਾਰੇ ਖੀਰ ਪੂੜੇ ਵਰਤਾਰੇ, ਸਾਧੂ ਸੰਤ ਮਿਲ ਸਾਰੇ ਅੰਨ ਖੇਤਰ ਲਗਾਇਆ ਹੈ। ਘਾਟ ਕਰ ਇਸ਼ਨਾਨ ਲੋਕੀ ਧੂਣੇ ਭਰਿਆਨ, ਸ੍ਰੀ ਚੰਦਰ ਭਗਵਾਨ ਅਮੀ ਕਥਾ ਕੋ ਸੁਣਾਇਆ ਹੈ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਢਾਈ ਮਾਮਾ ਜਗਤ ਮੈਂ ਹੋਈਆਂ ਗਤੀ ਮਹਾਨ, ਮਰੀਅਮ ਮਾਤ ਫਰੀਦ ਕੀ ਕਥਾ ਕਰਨ ਭਗਵਾਨ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਚੌਪਈ। ਪਾਕਿਸਤਾਨ ਜ਼ਿਲ੍ਹਾ ਮੁਲਤਾਨੇ, ਹੋਤ ਬਾਲ ਫਰੀਦ ਗਰਾਮੇ। ਪਿਤਾ ਜਮਾਲੂਦੀਨ ਸੁਲੇਮਾਨ, ਪਾਕ ਪਵਿੱਤਰ ਦੀਨ ਗਮਾਨ। ਕੁਤਬਦੀਨ ਖਵਾਜਾ ਕਾਕੀ, ਮੁਰਸ਼ਿਦ ਸ਼ਰਣ ਕਾਈ ਕਾ ਜਾਕੀ। ਮਾਤਾ ਮਰੀਅਮ ਨਾਮ ਸਦਾਏ, ਸੁਤ ਫਰੀਦ ਕੋ ਭਗਤ ਬਣਾਏ। ਚੌਪਈ। ਭਗਤ ਜਗਤ ਕੀ ਮਰੀਅਮ ਮਾਤਾ, ਢਾਈ ਮਾਤ ਮੈਂ ਨਾਮ ਲਿਖਾਤਾ। ਬਾਲਪਣੇ ਸੁਤ ਲਗਨ ਲਗਾਈ, ਅੱਲਾ ਮਿਲਣ ਕੀ ਜੁਗਤ ਸਿਖਾਈ। ਫਰੀਦ ਜਦੋਂ ਵੀ ਕਰ ਕੋ ਆਵੈ, ਸ਼ੱਕਰ ਦੇ ਕਰ ਨਾਮ ਜਪਾਵੇ। ਵੀ ਸ਼ੱਕਰ ਕਾ ਗਤੀ ਸ਼ਕੀਨ, ਖਾਕਰ ਹੋਏ ਸ਼ਬਦ ਮੈਂ ਲੀਨ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ।
ਮਾਤਾ ਮਰੀਅਮ ਸੋਚਦੀ, ਬਣੇ ਫਰੀਦ ਫਕੀਰ, ਪਾਤਰ ਰਖੇ ਛੁਪਾਈ ਕੇ, ਜਿਸਮੇਂ ਸ਼ੱਕਰ ਖੀਰ। ਦੋਹਰਾ। ਫਰੀਦ ਜਦੋਂ ਘਰ ਆਵੰਦਾ, ਮਾਤਾ ਕੰਠ ਲਗਾਏ, ਅੱਲਾ ਨਾਮ ਜਪਾਈ ਕੇ ਸ਼ੱਕਰ ਖੀਰ ਖਵਾਏ। ਦੋਹਰਾ। ਸ਼ੱਕਰ ਅੱਲਾ ਦੇਵੰਦਾ, ਮਨ ਮੇ ਮਾ ਬਸਾਏ, ਭਗਤੀ ਕਰੇ ਜਬ ਅੱਲਾ ਕੀ, ਦੇਵੇ ਸ਼ੱਕਰ ਲਿਆਏ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਮਾਤਾ ਮੰਤ ਫਰੀਦ ਪੜਾਏ, ਦੇਕਰ ਸ਼ੱਕਰ ਸ਼ਬਦ ਜਪਾਏ, ਘਿਓ ਸ਼ੱਕਰ ਕੇ ਵਿੱਚ ਮਿਲਾਂਦੀ, ਘਰ ਮੇਂ ਡੋਲੀ ਵਿੱਚ ਛਪਾਂਦੀ। ਜਦੋਂ ਖੇਲ ਸੋ ਕਰ ਕੋ ਆਏ, ਪਿਆਰ ਲਾਡ ਸੇ ਗੋਦ ਬਿਠਾਏ, ਫੇਰ ਬਿਠਾ ਕਰ ਸ਼ਬਦ ਜਪਾਵੈ, ਡੋਲੀ ਮੇਂ ਸ਼ਿਵ ਸ਼ਿਵ ਸ਼ੱਕਰ ਲਿਆਵੈ। ਚੌਪਈ। ਫਰੀਦ ਸ਼ੱਕਰ ਕਈ ਨਾਮ ਰਖਾਤਾ, ਅੱਲਾ ਹਿਰਦੇ ਸ਼ਬਦ ਵਸਾਤਾ, ਰੋਮ ਰੋਮ ਅੱਲਾ ਕਾ ਵਾਸਾ, ਹੁਆ ਫਰੀਦ ਬੈਰਾਗ ਉਦਾਸਾ। ਸਤ ਅਸਤ ਕੀ ਹੋਈ ਪਹਿਚਾਨ, ਛੱਡ ਦਿਆ ਘਰ ਬਾਰ ਮੁਕਾਮ, ਸਾਲ ਬਾਰ ਮੇਂ ਘਰ ਪਰ ਆਵੈ, ਮਰੀਅਮ ਕਰੜਾ ਪੇਪਰ ਪਾਵੈ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਕਹੇ ਫਰੀਦ ਸੁਪਨ ਸੰਸਾਰ ਹੈ ਅਸਤ, ਮਾਂ ਬੰਦ ਪਰਿਵਾਰ, ਬਾਰਾਂ ਸਾਲੀ ਪਰਤ ਕਰ ਆਇਆ, ਅਤੀ ਆਨੰਦ ਬਣੀ ਮੈਂ ਪਾਇਆ। ਅੱਲਾ ਮੌਲਾ ਮੇਰੀ ਜਾਨ, ਚਰਨ ਮੌਲਾ ਪਰਪੱਕ ਧਿਆਨ, ਆ ਮਾਤਾ ਘਰ ਰਹਿ ਨਾ ਪਾਵਾਂ, ਛੋੜ ਵਤਨ ਬਣ ਚਲਾ ਜਾਵਾਂ। ਬਾਬਾ ਸ੍ਰੀ ਚੰਦਰ ਕੀ ਜੈ। ਬਾਬਾ ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਕੀ ਜੈ। ਸ਼੍ਰੀ ਚੰਦਰ ਜੀ ਦਾ ਪਾਵਨ ਗ੍ਰੰਥ ਸ੍ਰੀ ਚੰਦਰਾਇਣ ਜੀ ਦਾ ਪੰਦਰਵਾਂ ਭਾਗ ਪਾ ਦਿੱਤਾ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਨੂੰ ਸਰਵਣ ਕਰਿਆ ਕਰੋ ਤੇ ਕਮੈਂਟ ਸ਼ੇਅਰ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।